ਜੀ ਸਿਕਿਉਰਿਟੀ ਪ੍ਰੀਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਤੇ ਸਾਡੀ ਜਿਹੜੀ ਸਿਕਿਉਰਿਟੀ ਡ੍ਰਿਲ ਹੈਗੀ ਉਹਨੂੰ ਟਾਈਮਿੰਗਸ ਨੂੰ ਚੈੱਕ ਕਰਨ ਵਾਸਤੇ ਤੇ ਪ੍ਰੀਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਅੱਜ ਇੱਕ ਮੌਕ ਡ੍ਰਿਲ ਕੀਤੀ ਗਈ ਹੈ ਜਿਹਦੇ ਵਿੱਚ ਇੱਕ ਸਸਪੀਸ਼ੀਅਸ ਬੰਬ ਲਾਈਕ ਆਬਜੈਕਟ ਵਾਸਤੇ ਜਿਹੜਾ ਹੈਗਾ ਉਹ ਆ ਮੌਕ ਡ੍ਰਿਲ ਰੱਖੀ ਗਈ ਹੈ ਜਿਹੜਾ ਇੱਥੇ ਐਸਐਸਬੀ ਆਫਿਸ ਦੇ ਬਾਹਰ ਰਿਸਪੈਕਟਿਡ ਆਈਟਮ ਉਸ ਦਾ ਡਿਟੈਕਟ ਕੀਤਾ ਗਿਆ ਉਸ ਤੋਂ ਬਾਅਦ ਸਾਡੀ ਬੰਬ ਡਿਸਪੋਜ਼ਲ ਟੀਮ ਜਿਹੜੀ ਚਲੰਦਰ ਚ ਸਟੇਸ਼ਨ ਹੈਗੀ ਉਹਨੇ ਰਿਸਪੌਂਡ ਕੀਤਾ ਹੈਗਾ ਤੇ ਬਹੁਤ ਹੀ ਕਮ ਸਮਾਂ ਚ ਲਗਭਗ 35 ਮਿੰਟਸ ਚ ਆ ਟੀਮ ਇੱਥੇ ਆਈ ਹੈਗੀ ਇਹਨ ਬਿਟਵੀਨ ਜਿਹੜਾ ਪੂਰਾ ਏਰੀਆ ਕੋਡਨ ਕਰਵਾਇਆ ਗਿਆ ਹੈ ਬਾਚੇ ਅੱਜਕੱਲ੍ਹ ਸਟੈਂਡਰਡ ਪ੍ਰੋਸੀਜਰ ਟੀਮ ਨੇ ਇਸ ਚੀਜ਼ ਨੂੰ ਜਿਹੜਾ ਸਸਪੈਕਟਿਡ ਮਟੀਰੀਅਲ ਹੈਗਾ ਉਹਨੂੰ ਹੈਂਡਲ ਕੀਤਾ ਹੈਗਾ ਤੇ ਜਿਵੇਂ ਤੁਸੀਂ ਦੇਖਿਆ ਵੀ ਹੈਗਾ ਤੇ ਆ ਸਾਡੀ ਸਟੈਂਡਰਡ ਸਕਿਉਰਿਟੀ ਡ੍ਰਿਲਸ ਹੁੰਦੀ ਹੈਗੀ ਜਿਹਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਆ ਕਿ ਆਮ ਬਸਾਚ ਕੀ ਵੀ ਬੰਬ ਥ੍ਰੈਟ ਵਾਸਤੇ ਸਕਿਉਰਿਟੀ ਡ੍ਰਿਲ ਜਿਹੜਾ ਆਪਾਂ ਕਰਦੇ ਹੈਗੇ ਜਾਂ ਕੋਈ ਹੋਰ ਸਸਪੈਕਟਿਡ ਆਬਜੈਕਟ ਜਾਂ ਕੋਈ ਐਕਸਪਲੋਸਿਵ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਤੇ ਉਹਦੇ ਸਮਨ ਚਾਰਜ ਕੀਤਾ ਗਿਆ ਹੈਗਾ ਬਹੁਤ ਚੰਗੇ ਦਰਜੇ ਨਾਲ ਜਿਹੜਾ ਹੈਗਾ ਜਿਹੜਾ ਅਮ ਇਹਨੂੰ ਹੈਂਡਲ ਕਰਨ ਦਾ ਜਿਹੜਾ ਦਰਜਾ ਹੁੰਦਾ ਹੈਗਾ ਸਟੈਂਡਰਡ ਪ੍ਰੋਟੋਕੋਲਸ ਹੁੰਦੇ ਨੇਗੇ ਉਹਦੇ ਹਿਸਾਬ ਨਾਲ ਸਾਡੀ ਟੀਮਸ ਨੇ ਇਹਨੂੰ ਟੈਕਲ ਕਰ ਰਹੀ ਹੈਗੀ ਹੁਣ ਵੀ ਚੱਲ ਰਿਹਾ ਹੈਗਾ ਪ੍ਰੋਸੀਜਰ ਤੇ ਆ ਸਾਡਾ ਸਕਿਉਰਿਟੀ ਪ੍ਰੀਪੇਅਰਡਨੈਸ ਨੂੰ ਸ਼ੋਅ ਕਰਦਾ ਹੈਗਾ ਅਸੀਂ ਕਮਿਟਿਡ ਆ ਮਾਨਜੋਗ ਸਿੰਘ ਸਾਹਿਬ ਪੰਜਾਬ ਦੇ ਡਾਇਰੈਕਸ਼ਨ ਹੇਠ ਤੇ ਡੀਆਈ ਜਲੰਧਰ ਦੇ ਡਾਇਰੈਕਸ਼ਨ ਹੇਠ ਕਿ ਵੀ ਲਾਅ ਔਰਡਰ ਨੂੰ ਮੇਨਟੇਨ ਰੱਖਿਆ ਜਾਵੇ ਐਟ ਦ ਸੇਮ ਟਾਈਮ ਸਾਰੀ ਚੀਜ਼ਾਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਉਹ ਵੀ ਪ੍ਰੀਪੇਅਰ ਰਿਆ ਜਾਵੇ ਥੈਂਕ ਯੂ